ਸੋ Operation Sindoor ਨੂੰ ਲੈ ਕੇ ਹੁਣ Bollywood ਦੇ ਉਧਰ ਡਾਇਰੈਕਟਰਸ, ਪ੍ਰੋਡਿਊਸਰਸ ਔਰ ਰਾਈਟਰਸ ਜਿਹੜੇ ਨੇ ਬਹੁਤ ਸਾਰੇ ਟਾਈਟਲਸ ਨੂੰ ਲੈ ਕੇ ਚਰਚਾਵਾਂ ਕਰਨ ਲੱਗ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅ, ਇੱਕ ਖਬਰ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ Operation Sindoor ਨੂੰ ਲੈ ਕੇ ਜਲਦ ਜਿਹੜੀ ਹੈ ਫਿਲਮ ਬਣ ਸਕਦੀ ਹੈ ਔਰ ਉਹ ਫਿਲਮ ਦੇ ਵਿੱਚ ਸਾਨੂੰ ਐਕਟਰਸ ਜਿਹੜੇ ਨਜ਼ਰ ਆ ਸਕਦੇ ਨੇ। ਫਿਲਹਾਲ ਦੇ ਲਈ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਆਈਆਂ ਨੇ ਜਾਂ ਅ, ਬਹੁਤ ਸਾਰੇ ਮੀਡੀਆ ਹਾਊਸਿਸ ਵੱਲੋਂ ਇਹ ਨਿਊਜ਼ ਜਿਹੜੀ ਹੈ ਚਲਾਈ ਵੀ ਗਈ ਹੈ ਕਿ ਜੌਨ ਅਬਰਾਹਮ ਤੇ ਸੁਨੀਲ ਸ਼ੈਟੀ ਇਸ ਫਿਲਮ ਦੇ ਵਿੱਚ ਲੀਡ ਤੇ ਕੰਮ ਕਰਦੇ ਹੋਏ ਨਜ਼ਰ ਆ ਸਕਦੇ ਨੇ। ਦੱਸ ਦਿੰਦੇ ਕਿ Operation Sindoor से जुड़े फिल्म टाइटल के लिए आवेदन की होड़ मच चुकी है ਔਰ ਅ, ਅਭਿਨੇਤਾ ਜੌਨ ਅਬਰਾਹਮ ਤੇ ਸੁਨੀਲ ਸ਼ੈਟੀ ਜਿਹੜੇ ਨੇ ਇਹ ਨਜ਼ਰ ਆ ਸਕਦੇ ਨੇ ਔਰ ਇਹਨਾਂ ਦੀ ਫਿਲਮ ਦੀ ਫਿਲਮ ਨੂੰ ਬਣਾਉਣ ਦੇ ਲਈ ਰਜਿਸਟ੍ਰੇਸ਼ਨਸ ਜਿਹੜੀਆਂ ਨੇ ਉਹ ਹੋ ਗਈਆਂ ਨੇ ਔਰ ਸ਼ੁਰੂ ਹੋ ਗਈਆਂ ਨੇ, ਬਹੁਤ ਸਾਰੀਆਂ ਰਜਿਸਟ੍ਰੇਸ਼ਨ ਚੱਲ ਰਹੀਆਂ ਨੇ। इस मिशन पर फिल्म बनाने के लिए महज दो दिन दो दिन में पचास से ज़्यादा ਐਪਲੀਕੇਸ਼ਨਸ ਜੋ ਨੇ ਉਹ ਦਿੱਤੀਆਂ ਗਈਆਂ ਨੇ। ਯਾਨੀ ਕਿ Operation Sindoor ਨੂੰ ਲੈ ਕੇ ਹੁਣ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਅ, ਆਪਣੀਆਂ ਆਪਣੀਆਂ ਰਜਿਸਟ੍ਰੇਸ਼ਨਸ ਕਰਵਾ ਰਹੇ ਨੇ ਜਾਂ ਫਿਰ ਇੱਕ ਇੱਕ ਤਰ੍ਹਾਂ ਨਾਲ ਇਹ ਕਹਿ ਸਕਦੇ ਕਿ Bollywood ਇੰਡਸਟਰੀ ਦੇ ਲੋਕ ਜਿਹੜੇ ਨੇ Operation Sindoor ਤੇ ਫਿਲਮ ਬਣਾਉਣ ਦੇ ਲਈ ਤਿਆਰ ਹੋ ਗਏ ਨੇ। ਇਹ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਕਿਉਂਕਿ ਆਪਣੀ ਇੰਡਸਟਰੀ ਦੇ ਵਿੱਚ ਜਾਂ ਫਿਰ Bollywood ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਟਰੂ ਇਵੈਂਟ ਬੇਸਡ ਹੁੰਦੀਆਂ ਨੇ, ਜਿਹੜੀਆਂ ਕਿ ਵਾਕਿਆ ਦੇ ਵਿੱਚ ਚੀਜ਼ਾਂ ਵਾਪਰ ਚੁੱਕੀਆਂ ਹੁੰਦੀਆਂ ਨੇ, ਉਹਨਾਂ ਨੂੰ ਵੱਡੇ ਪਰਦੇ ਤੇ ਦਰਸਾਇਆ ਜਾਂਦਾ। ਜਿੱਦਾਂ ਹਾਲ ਹੀ ਦੇ ਵਿੱਚ ਅਸੀਂ ਕੇਸਰੀ ਔਰ ਕੇਸਰੀ ਚੈਪਟਰ ਟੂ ਵੀ ਦੇਖੀ ਹੈ ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਇਹੋ ਜਿਹੀਆਂ ਫਿਲਮਾਂ ਨੇ ਜਿਹੜੀਆਂ ਰੀਅਲ ਸਟੋਰੀ ਤੇ ਬੇਸਡ ਹੁੰਦੀਆਂ ਨੇ, ਜੋ ਐਕਚੁਅਲ ਦੇ ਵਿੱਚ ਹੋ ਚੁੱਕਿਆ ਹੁੰਦਾ ਜਾਂ ਫਿਰ ਆਪਣੀ ਅ, ਬ- ਪੰਜਾਬੀ ਇੰਡਸਟਰੀ ਦੇ ਵਿੱਚ ਜਿੱਦਾਂ ਸਿੱਖੀ ਨਾਲ ਰਿਲੇਟਡ ਫਿਲਮਾਂ ਬਣਦੀਆਂ ਨੇ, ਸਿੱਖੀਜ਼ਮ ਦੇ ਬਾਰੇ ਸਾਨੂੰ ਪਤਾ ਚੱਲਦਾ, ਆਪਣੇ ਇਤਿਹਾਸ ਦੇ ਬਾਰੇ, ਆਪਣੀ ਹਿਸਟਰੀ ਦੇ ਬਾਰੇ ਪਤਾ ਚੱਲਦਾ। ਇਦਾਂ ਹੀ ਹੁਣ Operation Sindoor ਅ, ਅਸੀਂ ਕਹਿ ਸਕਦੇ ਹਾਂ ਕਿ ਇਹ ਫਿਲਮ ਜਦੋਂ ਬਣੇਗੀ ਤਾਂ ਨੈਕਸਟ ਜਨਰੇਸ਼ਨ ਜਾਂ ਫਿਰ ਆਉਣ ਵਾਲੇ ਜਿਹੜੇ ਹੋਰ ਲੋਕ ਹੋਣਗੇ ਉਹਨਾਂ ਦੇ ਲਈ ਇੱਕ ਜਾਗਰੂਕਤਾ ਦੇ ਦਾ ਬਹੁਤ ਵੱਡਾ ਸੋਰਸ ਹੋ ਸਕਦਾ ਹੈ, ਕਿਉਂਕਿ ਅਸੀਂ ਇਹ ਚੀਜ਼ਾਂ ਨੂੰ ਲਾਈਵ ਦੇਖ ਰਹੇ ਹਾਂ ਔਰ ਲੇਕਿਨ ਜਿਨ੍ਹਾਂ ਲੋਕਾਂ ਨੂੰ Operation Sindoor ਦੇ ਬਾਰੇ ਨਹੀਂ ਪਤਾ ਹੋਏਗਾ ਉਹਨਾਂ ਲੋਕਾਂ ਨੂੰ ਵੀ ਜੋ ਹੈ ਜਾਗਰੂਕਤਾ ਆਏਗੀ ਕਿ Operation Sindoor ਜੋ ਹੈ ਚੱਲ ਰਿਹਾ ਔਰ ਕੀ ਹੈ, ਕਿਉਂਕਿ ਅ, ਬਹੁਤ ਸੈਂਸਿਟਿਵ ਸਿਚੁਏਸ਼ਨ ਬਣੀ ਹੋਈ ਹੈ। ਉਸ ਨੂੰ ਮੱਦੇਨਜ਼ਰ ਜੋ ਹੈ ਹਰ ਕੋਈ ਇੱਕਦਮ ਚੁਕੰਨਾ ਹੋ ਕੇ ਆਪਣੇ ਆਪਣੇ ਏਰੀਆਜ਼ ਦੇ ਵਿੱਚ ਬੈਠਾ ਹੈ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਆਬਜ਼ਰਵ ਕੀਤਾ ਜਾ ਰਿਹਾ ਇੰਡਸਟਰੀ ਦੇ ਲੋਕਾਂ ਦੇ ਵੱਲੋਂ, ਰਾਈਟਰਸ ਦੇ ਵੱਲੋਂ, ਡਾਇਰੈਕਟਰਸ ਦੇ ਵੱਲੋਂ, ਪ੍ਰੋਡਿਊਸਰਸ ਦੇ ਵੱਲੋਂ। ਹੁਣ ਇਹ ਫਿਲਮ ਦੇਖਣੀ ਹੈ ਕਿ ਅ, ਕੌਣ ਲਿਖਦਾ ਹੈ, ਕੌਣ ਇਸ ਨੂੰ ਡਾਇਰੈਕਟ ਕਰੇਗਾ, ਕਿਉਂਕਿ ਫਿਲਹਾਲ ਦੇ ਲਈ ਜੋਹਨ ਅਬਰਾਹਿਮ ਔਰ ਸੁਨੀਲ ਸ਼ੈਟੀ ਜਿਹੜੀ ਉਹਨਾਂ ਦੇ ਦੋ ਫੇਸਿਸ ਸਾਹਮਣੇ ਆਏ ਨੇ ਕਿ ਇਹਨਾਂ ਦੀ ਅ, ਜੋ ਹੈ ਰਜਿਸਟ੍ਰੇਸ਼ਨ ਹੋਈ ਹੈ ਜਾਂ ਫਿਰ ਕਹਿ ਸਕਦੇ ਕਿ ਦੋ ਦਿਨਾਂ ਦੇ ਵਿੱਚ ਪੰਜਾਹ ਤੋਂ ਜ਼ਿਆਦਾ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਜਾ ਚੁੱਕੀਆਂ ਨੇ। ਸੋ ਹੁਣ ਕੀ ਮੀਟਿੰਗਸ ਹੋ ਰਹੀਆਂ ਨੇ, ਕਿੱਦਾਂ ਦੇ ਅਪਡੇਟਸ ਜਿਹੜੇ ਨੇ Operation Sindoor ਨੂੰ ਲੈ ਕੇ ਸਾਹਮਣੇ ਆਉਣਗੇ ਫਿਲਮ ਇੰਡਸਟਰੀ ਦੇ ਵੱਲੋਂ, ਉਹ ਹਜੇ ਅ, ਤੱਕ ਕੋਈ ਵੀ ਅਪਡੇਟ ਨਹੀਂ ਆਈ ਹੈ। ਪਰ ਫਿਲਹਾਲ ਦੇ ਲਈ ਜੋ ਖਬਰ ਸਾਹਮਣੇ ਆ ਰਹੀ ਹੈ ਉਹ ਅਸੀਂ ਤੁਹਾਨੂੰ ਦੱਸ ਦਿੱਤੀ ਹੈ, ਕਿਉਂਕਿ ਕੋਈ ਵੀ ਇਸ਼ੂ ਹੋ ਰਿਹਾ ਹੋਵੇ ਉਸ ਤੇ ਜ਼ਰੂਰ ਆਪਣੀ ਇੰਡਸਟਰੀ ਦੇ ਲੋਕ ਜਿਹੜੇ ਨੇ ਜਾਂ ਫਿਰ ਇੰਡੀਆ ਦੇ ਲੋਕ ਜਿਹੜੇ ਨੇ ਜ਼ਰੂਰ ਸੋਚਦੇ ਨੇ ਕਿ ਉਸ ਨੂੰ ਵਿਜ਼ੂਅਲੀ ਦਰਸਾਇਆ ਜਾਏ ਵੱਡੇ ਪਰਦੇ ਤੇ, ਤਾਂ ਕਿ ਹੋਰਾਂ ਦੇ ਲਈ ਵੀ ਅ, ਜਾਗਰੂਕਤਾ ਜਿਹੜੀ ਆ ਉਹ ਪੈਦਾ ਹੋਵੇ ਔਰ ਬਾਕੀ ਵੀ ਲੋਕ ਜਿਹੜੇ ਨੇ ਜਾਣ ਸਕਣ ਕਿ ਐਕਚੁਅਲ ਦੇ ਵਿੱਚ ਟਰੂ ਇਵੈਂਟਸ ਜਿਹੜੇ ਨੇ ਉਹਨਾਂ ਦੇ ਵਿੱਚ ਹੋਇਆ ਕੀ ਕੀ ਸੀਗਾ, ਕੀ ਕੀ ਵਾਪਰਿਆ ਸੀ। ਸੋ ਅ, ਤੁਸੀਂ ਫਿਲਹਾਲ ਦੇ ਲਈ ਇੰਨਾ ਹੀ ਅਪਡੇਟਸ ਨੂੰ ਦੇਖੋ ਔਰ ਜ਼ਰੂਰ ਅਸੀਂ ਤੁਹਾਨੂੰ ਅਗਲੇ ਅਪਡੇਟਸ ਦੇ ਨਾਲ ਵੀ ਅਪਡੇਟ ਕਰਦੇ ਰਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।